ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ 826 ਕਣਕ ਦੇ ਜੋ-ਜੋ ਰੰਜੇਵੇਂ ਆਪਾਂ ਨੂੰ ਵੇਖਣ ਨੂੰ ਮਿਲੀ ਜਾਂਦੇ ਨੇ ਉਹ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿੱਥੋਂ ਕਿਤਾਕੇ ਦੇ ਝਾੜ ਆਈ ਜਾਂਦੇ ਨੇ ਤੇ ਹੁਣ ਤੱਕ ਜਿਹੜੀਆਂ ਕਣਕਾਂ ਵੱਡੀਆਂ ਗਈਆਂ ਨੇ 11 ਅਪ੍ਰੈਲ ਤੱਕ ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜ਼ਿਕਰ ਕੋਈ ਵੈਰਾਈਟੀ ਵੱਡੀ ਗਈ ਹੈ ਤੇ ਉਹ 826 ਹੀ ਕਿਉਂਕਿ ਪਹਿਲੇ ਨੰਬਰ ਤੇ ਇਹ ਦਿਨ ਘਟ ਘੜਦੀ ਏ ਥੋੜੇ ਦਿਨਾਂ ਦੇ ਵਿੱਚ ਥੋੜੇ ਦਿਨਾਂ ਦੀ ਵੈਰਾਈਟੀ ਤਾਂ ਕਰਕੇ ਛੇਤੀ ਪੱਕ ਗਈ ਦੂਸਰੇ ਨੰਬਰ ਤੇ ਜਿੰਨਾ ਜਿੰਨਾ ਜ਼ਿਮੀਂਦਾਰਾਂ ਦੀ ਕਣਕ ਨੂੰ ਪੀਲੀ ਕੁੰਗੀ ਪੂਰਾ ਖਾ ਗਈ ਸੀ ਉਹ ਕਣਕਾਂ ਵੈਸੇ ਹੀ ਸਮੇਂ ਕਗਈਆਂ ਨੇ ਕਿਉਂਕਿ ਉਹਨਾਂ ਦੇ ਵਿੱਚੋਂ ਜਾਨ ਸਮੇਂ ਤੋਂ ਪਹਿਲਾਂ ਹੀ ਮੁੱਕ ਗਈ ਬਿਮਾਰੀ ਨੇ ਉਸ ਕਣਕ ਨੂੰ ਖਾ ਲਿਆ ਜਿਸ ਦੇ ਕਾਰਨ ਉਹ ਕਣਕ ਜਿਹੜੀ ਇਹ ਵੇਲੇ ਤੋਂ ਪਹਿਲਾਂ ਪੱਕ ਗਈ ਸੋ ਜਿਹੜੇ ਜਿਹੜੇ ਝਾੜ ਆਪਾਂ ਨੂੰ ਵੇਖਣ ਨੂੰ ਮਿਲ ਜੰਦੇ ਨੇ ਵੇਖੋ ਦੋ ਤਰ੍ਹਾਂ ਦੇ ਝਾੜ 826 ਕਣਕ ਦੇ ਤੁਹਾਨੂੰ ਵੇਖਣ ਨੂੰ ਮਿਲ ਲਗੇ ਪਹਿਲੇ ਨੰਬਰ ਤੇ ਬਹੁਤ ਵਧੀਆ ਤੇ ਦੂਸਰੇ ਨੰਬਰ ਉੱਤੇ ਬਹੁਤ ਘਟੀਆ ਬਹੁਤ ਘੱਟ ਝਾੜ ਉੱਥੇ ਆਉਣਗੇ ਜਿੱਥੇ ਪੀਲੀ ਕੁੰਗੀ ਇਸ ਵੈਰੈਟੀ ਦੇ ਉੱਤੇ ਬਹੁਤ ਜ਼ਿਆਦੀ ਵੱਧ ਗਈ ਸੀ ਉੱਥੇ ਤੁਹਾਨੂੰ ਦੱਸ ਦਿੰਨੇ ਆ ਕਿ ਤਰਨ-ਤਰਨ ਦੇ ਵਿੱਚ 9 ਕੁਇੰਟਲ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਵੀ 826 24 ਦਾ ਝਾੜ ਜਿਹੜਾ ਆਪਾਂ ਨੂੰ ਹੁਣ ਤੱਕ ਵੇਖਣ ਨੂੰ ਮਿਲਿਆ ਹੈ ਜਿੱਦੇ ਉੱਤੇ ਪੀਲੀ ਕੁੰਗੀ ਦਾ ਬੜਾ ਜ਼ਿਆਦੇ ਵੱਡੇ ਪੱਧਰ ਤੇ ਅਟੈਕ ਹੋ ਗਿਆ ਸੀ ਤੇ ਇਹਦੇ ਤੋਂ ਬਾਅਦ ਦੇ ਵਿੱਚ ਪਠਾਨਕੋਟ ਦੇ ਵਿੱਚ 8 ਕੁਆਂਟਲ ਵੀ ਇੱਕ ਕਿਲੇ ਦੇ ਵਿੱਚੋਂ ਨਿਕਲੀਏ 8ਾਂ ਕਨਾਲਾਂ ਵਾਲੇ ਕਿਲੇ ਦੇ ਵਿੱਚੋਂ 8 ਕੁਆਂਟਲ ਨਿਕਲੀਏ 826 ਮਲੇਰ ਕੋਟਲੇ ਦੇ ਵਿੱਚ ਕਾਣਕ ਵੱਢੀ ਗਈ ਹੈ 826 24 ਕੁਆਂਟਲ ਝਾੜ ਵੀ ਉਸ ਇਲਾਕੇ ਦੇ ਵਿੱਚ ਦਿੱਤਾ ਹੈ ਕਿਉਂਕਿ ਬਿਮਾਰੀ ਜਿੱਥੇ ਨਹੀਂ ਆਈ ਉੱਥੇ ਇਸ ਵੈਰੈਟੀ ਦਾ ਝਾੜ ਬਹੁਤ ਵਧੀਆ ਹੈ ਤੇ ਜਿਹੜੇ-ਜਿਹੜੇ ਇਲਾਕਿਆਂ ਦੇ ਵਿੱਚ ਇਹਦੇ ਉੱਤੇ ਬਿਮਾਰੀ ਜ਼ਿਆਦੇ ਵੱਡੇ ਪੱਧਰ ਤੇ ਵੱਧ ਗਈ ਜ਼ਿੰਮੇਦਾਰਾਂ ਦੇ ਕੋਲੋਂ ਕੰਟਰੋਲ ਤੋਂ ਹੀ ਬਾਹਰ ਹੋ ਗਈ ਉੱਥੇ ਫਿਰ ਇਹਦਾ ਝਾੜ ਜਿਹੜਾ ਆਪਾਂ ਨੂੰ 8-9 ਕੁਆਂਟਲ ਤੱਕ ਹੀ ਜਿਹੜਾ ਵੇਖਣ ਨੂੰ ਇਹਨਾਂ ਦਿਨਾਂ ਦੇ ਵਿੱਚ ਮਿਲੀ ਜਾਂਦਾ ਹੈ ਅੱਜ ਤੋਂ ਲਗਭਗ ਡੇਢ ਮਹੀਨਾ ਪਹਿਲਾਂ ਆਪਾਂ ਵੀਡੀਓ ਅਪਲੋਡ ਕਰਕੇ ਸੁਚੇਤ ਕੀਤਾ ਸੀ ਜ਼ਿੰਮੇਦਾਰਾਂ ਨੂੰ ਕਿ ਤੁਸੀਂ ਜੇਕਰ ਇਸ ਵੈਰਾਈਟੀ 826 BGYE ਤਾਂ ਪੀਲੀ ਕੁੰਗੀ ਦਾ ਅਟੈਕ ਇਹਦੇ ਉੱਤੇ ਬੜਾ ਜ਼ਿਆਦਾ ਹੋਈ ਜਾਂਦਾ ਹੈ ਆਪਣਾ ਧਿਆਨ ਰੱਖ ਲਓ ਕਣਕਾਂ ਨੂੰ ਬਚਾ ਲਓ ਪਰ ਉਹ ਵੀਡੀਓ ਅਪਲੋਡ ਕਰਨ ਤੋਂ ਬਾਅਦ ਦੇ ਵਿੱਚ ਜਿਨ੍ਹਾਂ ਨੇ ਵੈਰਾਈਟੀ ਰਿਲੀਜ਼ ਕੀਤੀ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਉਹਨੇ ਜ਼ਿੰਮੇਦਾਰਾਂ ਨੂੰ ਗਾਈਡ ਕਰਨਾ ਸੀ ਉਹਦਾ ਫਰਜ਼ ਬਣਦਾ ਸੀ ਕਿ ਗਾਈਡ ਕੀਤਾ ਜਾਵੇ ਕਿ ਪੀਲੀ ਕੁੰਗੀਨ ਦੇ ਨਾਲ ਕਿਵੇਂ ਨਜੜਠਣਾ ਹੈ ਕਿਵੇਂ ਇਹੋ ਇਸ ਬਿਮਾਰੀ ਤੋਂ ਕਣਕ ਨੂੰ ਬਚਾਉਣਾ ਹੈ 826 ਨੂੰ ਕਿਉਂਕਿ ਕਮੀ ਇਹਦੇ ਵਿੱਚ ਹੈਗੀ ਏ ਇਹ ਬਿਮਾਰੀ ਨੂੰ ਸਹਿਣ ਨਹੀਂ ਕਰ ਸਕਦੀ ਪੀਲੀ ਕੁੰਗੀ ਦਾ ਅਟੈਕ ਜੇਕਰ ਇਹਦੇ ਉੱਤੇ ਆਉਂਦਾ ਹੈ ਤਾਂ ਫਿਰ ਇੰਨਾ ਕੋ ਜਿਆਦਾ ਆਉਂਦਾ ਹੈ ਕਿ ਤੁਹਾਨੂੰ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਸਾਰੀ ਜਿਹੜੀ ਕਣਕ ਹੈ ਉਹਨੂੰ ਪੀਲਾ ਕਰ ਦਿੰਦਾ ਹੈ ਪਰ ਜ਼ਿੰਮੇਦਾਰਾਂ ਨੂੰ ਗਾਈਡ ਕਰਨ ਦੀ ਬਜਾਏ ਉਹ ਇਸ ਕਮੀ ਨੂੰ ਲੁਕਾਉਣ ਦੇ ਵਿੱਚ ਲੱਗ ਗਏ ਕਿ ਇਹਦੇ ਉੱਤੇ ਤਾਂ ਬਿਲੀ ਕੁੰਗੀ ਆਉਂਦੀ ਨਹੀਂਗੀ ਇਹ ਤਾਂ ਝੂਠ ਮਾਰਦੇ ਨੇ ਉਹਨਾਂ ਨੇ ਜਿਹੜੇ ਡਾਕਟਰਾਂ ਨੂੰ ਜ਼ਿੰਮੇਦਾਰਾਂ ਨੂੰ ਗਾਈਡ ਕਰਨ ਦੇ ਵਾਸਤੇ ਲਾਉਣਾ ਸੀ ਉਹਨਾਂ ਨੂੰ ਲਾ ਦਿੱਤਾ ਕਿ ਚਰਨਜੀਤ ਦਾ ਵਿਰੋਧ ਕਰੋ ਇਹਦਾ ਵਿਰੋਧ ਕਰੋ ਇਹ ਕਿਉਂ ਬੋਲਦਾ ਹੈ ਇਹਦੇ ਬਾਰੇ ਸਾਡੀ ਵੈਰੈਟੀ ਹੈ ਇਹਨੂੰ ਮਾੜਾ ਕਿਉਂ ਕਹਿੰਦਾ ਹੈ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਮਾੜਾ ਨਹੀਂ ਕਹਿੰਦੇ ਬਿਲਕੁਲ ਵੀ ਜਿੱਥੇ ਝਾੜ ਵਧੀਆ ਆਈ ਜਾਂਦੇ ਨੇ ਉੱਥੇ ਅਸੀਂ ਵਧੀਆ ਵੀ ਦੱਸਦੇ ਹਾਂ 24 ਕੁਇੰਟਲ ਵੀ ਦੱਸਦੇ ਹਾਂ ਤੇ ਜਿੱਥੇ 8 ਕੁਇੰਟਲ ਆਉਂਦੇ ਨੇ ਉੱਥੇ 8 ਵੀ ਦੱਸਦੇ ਹਾਂ ਸਾਡਾ ਫਰਜ਼ ਬਣਦਾ ਹੈ ਕਿ ਜੇਕਰ ਜ਼ਿਮੀਦਾਰ ਸਾਡੇ ਉੱਤੇ ਯਕੀਨ ਕਰਦਾ ਹੈ ਤਾਂ ਅਸੀਂ ਉਹਨੂੰ ਸੱਚੀ ਗੱਲ ਦਸੀਏ ਜੇਕਰ ਇਸ ਵੈਰੈਟੀ ਦੇ ਵਿੱਚ ਕਮੀ ਹੈਗੀ ਸੀ ਪਹਿਲੇ ਨੰਬਰ ਤੇ ਤੁਹਾਨੂੰ ਦੱਸਣਾ ਚਾਹੀਦਾ ਸੀ ਕਿ ਇਹਦੇ ਉੱਤੇ ਪੀਲੀ ਕੁੰਗੀ ਬੜੇ ਵੱਡੇ ਪੱਦਰ ਤੇ ਆ ਜਾਂਦੀ ਹੈ ਇਹ ਤੁਸੀਂ ਨਹੀਂ ਦੱਸਿਆ ਦੂਸਰੇ ਨੰਬਰ ਤੇ ਜ਼ਿਕਰ ਆ ਹੀ ਗਈ ਸੀ ਤੁਸੀਂ ਦੱਸਿਆ ਵੀ ਨਹੀਂ ਤੇ ਲਕਾਉਣ ਦੀ ਬਜਾਏ ਕਿ ਇਹਦੇ ਵਿੱਚ ਤਾਂ ਆਉਂਦੀ ਨਹੀਂਗੀ ਜੀ ਬਿਲਕੁਲ ਨਹੀਂ ਆਉਂਦੀ ਘੱਟ ਆਉਂਦੀ ਏ ਉਹਨੂੰ ਲਕਾਉਣ ਦੀ ਬਜਾਏ ਤੁਸੀਂ ਜ਼ਿੰਮੇਦਾਰਾਂ ਨੂੰ ਜੇਕਰ ਇੰਨਾ ਹੀ ਦੱਸ ਦਿੰਦੇ ਇੰਨਾ ਹੀ ਗਾਈਡ ਕਰ ਦਿੰਦੇ ਕਿ ਇਹਨੂੰ ਇਹਦੇ ਨਾਲ ਨਜੇਠਣਾ ਕਿਵੇਂ ਹੈ ਤਾਂ ਹੋ ਸਕਦਾ ਹੈ ਬੜਾ ਜ਼ਿਆਦਾ ਜ਼ਿੰਮੇਦਾਰਾਂ ਦਾ ਨੁਕਸਾਨ ਨਾ ਹੁੰਦਾ ਪਰ ਤੁਸੀਂ ਤਾਂ ਉਹਦੇ ਤੋਂ ਉਲਟ ਦੇ ਵਿੱਚ ਮੇਰੇ ਵਿਰੋਧ ਦੇ ਵਿੱਚ ਲਾ ਦਿੱਤੇ ਬੰਦੇ ਪਰ ਫਿਰ ਵੀ ਚਲੋ ਗਿਲਾ ਕੋਈ ਨਹੀਂ ਹੈ ਕੋਈ ਗੁੱਸਾ ਨਹੀਂ ਹੈ ਮੈਨੂੰ ਮੈਂ ਇਹ ਜਾਉਣਾ ਤੁਹਾਡੇ ਕੋਲੋਂ ਕਿ ਇਹ ਵੇਰਵਾ ਨੇ ਜੋ ਕੀਤਾ ਕੀਤਾ ਜਿੰਮੇਦਾਰ ਬਹੁਤ ਜਿਆਦੇ ਲਾਲਚ ਦੇ ਵਿੱਚ ਆ ਕੇ ਇਹ ਜਿਹੜੇ ਨਵੇਂ ਬੀਆ ਦੇ ਪਿੱਛੇ ਪੈਂਦੇ ਨੇ ਤੇ ਇਨਾਂ ਗ ਸਬਕ ਮੈਨੂੰ ਲੱਗਦਾ ਹੈ ਕਿ ਮਿਲਣਾ ਵੀ ਚਾਹੀਦਾ ਹੈ ਜੇਕਰ ਨਹੀਂ ਮਿਲੇਗਾ ਤੇ ਇਹ ਲਾਲਚ ਜਿਹੜਾ ਕਦੀ ਖਤਮ ਨਹੀਂ ਹੋਣਾ ਹੁਣ ਜਿਹੜਾ ਮੈਂ ਚਾਹੁੰਦਾ ਹੈ ਕਿ ਆਉਣ ਵਾਲਾ ਸੀਜ਼ਨ ਝੋਨੇ ਦਾ ਝੋਨੇ ਦੇ ਸੀਜ਼ਨ ਦੇ ਵਿੱਚ ਬੜੇ ਵੱਡੇ ਪੱਦਰ ਤੇ ਬਿਮਾਰੀ ਫੈਲ ਗਈ ਸੀ ਪ੍ਰਾਰ ਦੀ ਜੇ ਆਪਾਂ ਗੱਲ ਕਰਦੇ ਹਾਂ ਤੇ ਬੌਣੇ ਬੂਟਿਆਂ ਵਾਲੀ ਉਹਦਾ ਤੁਸੀਂ ਕੋਈ ਹੱਲ ਨਹੀਂ ਲੱਭਿਆ ਪੀਯੂ ਵਾਲਿਓ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਾਲਿਓ ਤੁਸੀਂ ਕੋਈ ਹੱਲ ਨਹੀਂ ਉਹਦਾ ਲੱਭਿਆ ਤੁਸੀਂ ਉਲਟਾ ਕਹਿ ਦਿੰਦਾ ਕਿ ਇਹ ਚਾਈਨਾ ਦੀ ਬਿਮਾਰੀ ਹੈ ਹਾਲਾਂਕਿ ਚਾਈਨਾ ਦੀ ਬਿਮਾਰੀ ਨਹੀਂ ਗਈ ਉਹ ਚਾਈਨਾ ਵਾਲਿਆਂ ਨੇ ਅੱਜ ਤੋਂ 22 23 ਸਾਲ ਪਹਿਲਾਂ ਉਹ ਬਿਮਾਰੀ ਜਿਹੜੀ ਲੱਭ ਲਈ ਸੀ ਪਰ ਉਹ ਉਹਨਾਂ ਦੇ ਲੱਭਣ ਦੇ ਉੱਤੇ ਤੁਸੀਂ ਕਹਿ ਦਿੰਦਾ ਕਿ ਇਹ ਬਿਮਾਰੀ ਹੈ ਹੀ ਉਹਨਾਂ ਦੀ ਉਹਦਾ ਹੱਲ ਲੱਭਣ ਦੀ ਬਜਾਏ ਆਪਾਂ ਕਿਸੇ ਦਾ ਨਾਂ ਲਾਈ ਜੰਨੇ ਆ ਮੈਂ ਤੁਹਾਨੂੰ ਗੁਜਾਰਿਸ਼ ਕਰਦਾ ਕਿ ਆਪਾਂ ਹੁਣ 826 ਦੇ ਨਾਲ ਜੋ ਹੋ ਗਿਆ ਹੋ ਗਿਆ ਕੁਝ ਨਹੀਂ ਹੁੰਦਾ ਕਿ ਕੁਝ ਨਹੀਂ ਵਿਗੜਿਆ ਆਪਾਂ ਝੋਨੇ ਦੇ ਸੀਜ਼ਨ ਵੱਲ ਖਿਆਲ ਕਰ ਲਈਏ ਜੇਕਰ ਬਿਮਾਰੀ ਉਹ ਵੱਡੇ ਪੱਦਰਤੇ ਇਸ ਵਾਰ ਆ ਗਈ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ ਜਿੰਨੀਆਂ ਕੁ ਤੁਹਾਡੀਆਂ ਤਿਆਰੀਆਂ ਨੇ ਪੰਜਾਬ ਦੇ ਵਿੱਚੋਂ ਝੋਨਾ ਲੱਭਣਾ ਨਹੀਂ ਗਿਆ ਬਹੁਤ ਵੱਡੇ ਪੱਦਰ ਤੇ ਫੈਲ ਜਾਊਗੀ ਤੁਹਾਡੇ ਕੋਲੋਂ ਕੰਟਰੋਲ ਨਹੀਂ ਕਰਵਾਈ ਜਾਣੀ ਹੁਣੇ ਤੋਂ ਧਿਆਨ ਦੇ ਲਈਏ ਮੈਂ ਬੇਨਤੀ ਕਰਦਾ ਤੁਹਾਨੂੰ ਸਾਰੇ ਗੁੱਸੇ ਗਿਲੇ ਛੱਡ ਦਿਓ ਤੇ ਉਹਨੂੰ ਕੰਟਰੋਲ ਕਰਨ ਦੇ ਉੱਤੇ ਆਪਾਂ ਜ਼ੋਰ ਦਈਏ ਕਿ ਉਹ ਬਿਮਾਰੀ ਜੇ ਆਉਂਦੀ ਹੈ ਤੇ ਉਹਦੇ ਨਾਲ ਆਪਾਂ ਨਜਿੱਠਣਾ ਕਿਵੇਂ ਆ ਕਿਉਂਕਿ ਜੇ ਆਪਾਂ ਡੰਡਾ ਉਦੋਂ ਜਾ ਕੇ ਚੁੱਕਿਆ ਜਦੋਂ ਬਿਮਾਰੀ ਝੋਨਿਆਂ ਦੇ ਵਿੱਚ ਆ ਗਈ ਤੇ ਕੁਝ ਵੀ ਨਹੀਂ ਕੀਤਾ ਜਾਣਾ ਪ੍ਰਾਰ ਦੀ ਗੱਲ ਜੇ ਆਪਾਂ ਕਰਦੇ ਆਂ ਤੇ ਬੜੇ ਜ਼ਾਦੇ ਜ਼ਿੰਮੇਦਾਰਾਂ ਦੇ ਸਾਰੇ ਸਾਰੇ ਝੋਨੇ ਖਾ ਗਈ ਸੀ ਉਹ ਜਿਹੜੀ ਬਿਮਾਰੀ ਸੀ ਮੈਂ ਵਾਰ-ਵਾਰ ਇੱਕ ਗੱਲ ਕਹਿਣਾ ਹੈ ਜਿਹੜੇ ਜ਼ਿੰਮੇਦਾਰ ਵੀ ਵੰਦੇ ਆ ਕਿ ਇਹ ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਤੋਂ ਅੱਗੇ ਪਹੁੰਚਾਉਣ ਦੀ ਤੁਹਾਡੀ ਮੈਂ ਜ਼ਿੰਮੇਵਾਰੀ ਲਈਏ ਤਾਂ ਜੋ ਆਪਣੀ ਇਹ ਆਵਾਜ਼ ਜਿਹੜੀ ਇਹ ਹਰ ਇੱਕ ਉਸ ਕਨ ਤੱਕ ਪਹੁੰਚ ਸਕੀ ਜਿੰਨ ਤੱਕ ਪਹੁੰਚਣੀ ਚਾਹੀਦੀ ਏ ਤੇ ਉਹ ਜਿਹੜਾ ਆਉਣ ਵਾਲਾ ਵੱਡਾ ਖਤਰਾ ਏ ਉਹਦੇ ਨਾਲ ਨਜਿੱਠਣ ਦੀ ਕੋਈ ਨਾ ਕੋਈ ਪਲਾਨਿੰਗ ਜਿਹੜੀ ਪਹਿਲਾਂ ਤੋਂ ਹੀ ਬਣਾ ਲਈ ਜਾਵੇ ਸੋ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਲਾਜ਼ਮੀ ਤੁਸੀਂ ਹਰ ਇੱਕ ਬੰਦੇ ਦੇ ਨਾਲ ਰਿਸ਼ਤੇਦਾਰ ਦੇ ਨਾਲ ਜਿੰਨੇ ਵੀ ਤੁਹਾਡੇ WhatsApp ਦੇ ਵਿੱਚ ਨੰਬਰ ਹੈਗੇ ਆ ਜਰੂਰ ਉਹਨਾਂ ਸਾਰਿਆਂ ਦੇ ਨਾਲ ਇਹ ਵੀਡੀਓ ਜਿਹੜੀ ਸ਼ੇਅਰ ਹੋਣੀ ਚਾਹੀਦੀ ਏ ਵੇਖਣ ਲਈ ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ